ਲਾੜਾ ਸਜ ਧਜ ਕੇ ਤਿਆਰ ਹੋ ਕੇ ਮੰਡਪ ਦੇ ਉੱਤੇ ਗਿਆ ਤੇ ਬਾਅਦ ਦੇ ਵਿੱਚ ਪਤਾ ਚੱਲਦਾ ਹੈ ਕਿ ਦੁਲਹਨ ਹੋਰ ਕੋਈ ਨਹੀਂ, ਉਸ ਦੀ ਸਕੀ ਭੈਣ ਹੈ। ਇਹ ਕਹਾਣੀ ਬਹੁਤ ਹੀ ਦਿਲਚਸਪ ਹੈ ਤੇ ਹੈਰਾਨ ਕਰਨ ਵਾਲੀ ਹੈ। ਪੂਰੀ ਕਹਾਣੀ ਜ਼ਰੂਰ ਸੁਣਿਓ, ਕਿਉਂਕਿ ਅਜੀਬੋ ਗਰੀਬੋ ਕਹਾਣੀਆਂ ਤੇ ਚੁਟਕਲੇ ਬਹੁਤ ਸਾਰੇ ਤੁਸੀਂ ਦੇਖੇ ਹੋਣਗੇ, ਪਰ ਇਹ ਕਹਾਣੀ ਬਹੁਤ ਹੀ ਹੈਰਾਨੀ ਵਾਲੀ ਹੈ ਕਿ ਮਾਂ ਨੂੰ ਪਤਾ ਲੱਗਦਾ ਹੈ ਕਿ ਜੋ ਕਿ ਉਸਦੇ ਮੁੰਡੇ ਦਾ ਜਿਹੜਾ ਕਿ ਵਿਆਹ ਹੋਣ ਵਾਲਾ ਹੈ ਤੇ ਉਹ ਹੋਰ ਕਿਸ ਦੇ ਨਾਲ ਨਹੀਂ, ਉਸਦੀ ਆਪਣੀ ਧੀ ਦੇ ਨਾਲ ਹੋ ਰਿਹਾ ਹੈਗਾ। ਦਰਅਸਲ ਦੱਸ ਦਈਏ ਕਿ ਦੁਨੀਆ ਭਰ ਦੇ ਵਿੱਚ ਰੋਜ਼ਾਨਾ ਹਜ਼ਾਰਾਂ ਹੀ ਵਿਆਹ ਹੁੰਦੇ ਨੇ। ਇਹਨਾਂ ਦੇ ਵਿੱਚੋਂ ਅੰਬਾਨੀ, ਅਡਾਨੀ ਸਣੇ ਕਈ ਦਿੱਗਜਾਂ ਦੇ, ਕਈ ਵੱਡੇ ਕਲਾਕਾਰਾਂ ਦੇ ਵੀ ਵਿਆਹ ਦੇ ਖਰਚੇ ਕਾਰਨ ਸੁਰਖੀਆਂ ਬਟੋਰਦੇ ਨੇ, ਜਦਕਿ ਕਈ ਵਿਆਹ ਆਪਣੀ ਸਾਦਗੀ ਦੇ ਲਈ ਵੀ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। ਇਸੇ ਤਰ੍ਹਾਂ ਇੱਕ ਹੈਰਾਨ ਕਰਨ ਵਾਲੀ ਖਬਰ ਚੀਨ ਦੇ ਪੂਰਬੀ ਸ਼ਹਿਰ ਦੇ ਸੂਜ਼ੋ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ 2021 ਦੇ ਵਿੱਚ ਇੱਕ ਅਜਿਹਾ ਵਿਆਹ ਹੋਇਆ ਸੀਗਾ ਜੋ ਕਿ ਹਾਲੇ ਤੱਕ, 2025 ਚੱਲ ਰਿਹਾ, ਪਰ ਹਾਲੇ ਤੱਕ ਲੋਕਾਂ ਦੇ ਮਨਾਂ ਚੋਂ ਨਹੀਂ ਉਤਰ ਸਕਿਆ। ਇਸ ਵਿਆਹ ਦੀ ਭਾਵੁਕ ਕਰ ਦੇਣ ਵਾਲੀ ਕਹਾਣੀ ਤੁਹਾਡੀਆਂ ਅੱਖਾਂ ਨੂੰ ਵੀ ਨਮ ਕਰ ਦੇਵੇਗੀ। ਦਰਅਸਲ ਵਿਆਹ ਦੀਆਂ ਰਸਮਾਂ ਬਹੁਤ ਹੀ ਧੂਮਧਾਮ ਦੇ ਨਾਲ ਤੇ ਖੁਸ਼ੀ ਦੇ ਨਾਲ ਚੱਲ ਰਹੀਆਂ ਸਨ ਤੇ ਇਸ ਦੌਰਾਨ ਜਦੋਂ ਲਾੜੇ ਦੀ ਮਾਂ ਨੇ ਲਾੜੀ ਦੇ ਹੱਥ ਦੇ ਉੱਤੇ ਜਨਮ ਨਿਸ਼ਾਨ ਦੇਖਿਆ ਤਾਂ ਉਹ ਸੋਚ ਦੇ ਵਿੱਚ ਪੈ ਗਈ, ਕਿਉਂਕਿ ਇਹ ਨਿਸ਼ਾਨ ਉਸਦੀ ਆਪਣੀ ਸਾਲਾਂ ਪਹਿਲਾਂ ਗੁਆਚੀ ਧੀ ਦੇ ਨਾਲ ਮਿਲਦਾ ਜੁਲਦਾ ਸੀਗਾ। ਇਹ ਨਿਸ਼ਾਨ ਦੇਖ ਕੇ ਉਸਨੇ ਤੁਰੰਤ ਲਾੜੀ ਦੇ ਮਾਪਿਆਂ ਨੂੰ ਪੁੱਛਿਆ ਕਿ ਤੁਸੀਂ ਧੀ ਗੋਦ ਲਈ ਹੋਈ ਹੈ? ਪਰਿਵਾਰ ਨੇ ਹਿਚਕਿਚਾਹਟ ਤੋਂ ਬਾਹਰ ਆ ਕੇ ਬਾਅਦ 'ਚ ਦੱਸਿਆ ਕਿ ਗੱਲ ਸਵੀਕਾਰ ਕੀਤੀ ਹੈ ਕਿ ਅਸੀਂ ਇਹ ਧੀ ਗੋਦ ਲਈ ਹੈ। ਇਹ ਸੁਣ ਕੇ ਲਾੜੇ ਦੀ ਮਾਂ ਰੋ ਪਈ ਹੈ ਤੇ ਕਿਹਾ ਕਿ ਇਹ ਧੀ ਉਹੀ ਧੀ ਹੈ ਜਿਸ ਨੂੰ ਉਹ ਪਿਛਲੇ 20 ਸਾਲਾਂ ਤੋਂ ਲੱਭ ਰਹੀ ਸੀ। ਫਿਰ ਲਾੜੀ ਵੀ ਭਾਵੁਕ ਹੋ ਗਈ ਅਤੇ ਕਿਹਾ ਕਿ ਉਸਨੇ ਵੀ ਆਪਣੀ ਬਾਇਓਲੋਜੀਕਲ ਮਾਂ ਨੂੰ ਲੱਭਣ ਦੀ ਉਮੀਦ ਕਦੇ ਨਹੀਂ ਛੱਡੀ ਸੀ। ਉਸਨੇ ਮੰਨਿਆ ਹੈ ਕਿ ਆਪਣੀ ਮਾਂ ਨੂੰ ਮਿਲਣ ਦੀ ਖੁਸ਼ੀ ਉਸਦੇ ਵਿਆਹ ਦੇ ਨਾਲੋਂ ਕਿਤੇ ਗੁਣਾ ਜ਼ਿਆਦਾ ਹੈ। ਘਟਨਾ ਦੇ ਵਿੱਚ ਇੱਕ ਹੋਰ ਅਨੋਖਾ ਮੋੜ ਵੀ ਸੀ। ਆਪਣੀ ਗੁੰਮ ਹੋਈ ਧੀ ਨੂੰ ਨਾ ਲੱਭ ਸਕਣ ਦੇ ਕਾਰਨ ਲਾੜੇ ਦੀ ਮਾਂ ਨੇ ਸਾਲਾਂ ਪਹਿਲਾਂ ਇੱਕ ਮੁੰਡੇ ਨੂੰ ਗੋਦ ਲਿਆ ਸੀ, ਜੋ ਕਿ ਲਾੜਾ ਬਣਿਆ ਹੋਇਆ ਸੀਗਾ। ਕਿਉਂਕਿ ਦੋਵਾਂ ਦੇ ਵਿੱਚ ਕੋਈ ਖੂਨੀ ਰਿਸ਼ਤਾ ਨਹੀਂ ਸੀ, ਇਸ ਦੇ ਲਈ ਵਿਆਹ ਨੂੰ ਇਜਾਜ਼ਤ ਦੇ ਦਿੱਤੀ ਗਈ। ਇਹ ਅਜੀਬੋ-ਗਰੀਬ ਘਟਨਾ ਇੰਟਰਨੈਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣ ਗਈ ਹੈ, ਜਿਸ ਮਗਰੋਂ ਲੋਕ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਦੇਣ ਲੱਗੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਦਰਅਸਲ ਇਹ ਕਹਾਣੀ ਚੀਨ ਦੀ ਹੈ, ਜਿੱਥੇ ਕਿ 20 ਸਾਲ ਪਹਿਲਾਂ ਇੱਕ ਮਾਂ ਦੀ ਧੀ ਗੁੰਮ ਜਾਂਦੀ ਹੈ ਤੇ 20 ਸਾਲਾਂ ਬਾਅਦ ਜਦੋਂ ਉਹ ਮਾਂ ਆਪਣੇ ਬੇਟੇ ਦੀ, ਯਾਨੀ ਕਿ ਧੀ ਦੇ ਗੁੰਮਣ ਤੋਂ ਬਾਅਦ ਮਾਂ ਨੇ ਇੱਕ ਬੇਟਾ ਗੋਦ ਲਿਆ, ਜਿਸ ਦੇ ਨਾਲ ਖੂਨ ਦਾ ਕੋਈ ਰਿਸ਼ਤਾ ਨਹੀਂ ਸੀਗਾ, ਜੋ ਕਿ ਹੁਣ ਲਾੜਾ ਬਣਿਆ ਹੋਇਆ ਹੈਗਾ। ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਉਹਦੀ ਧੀ ਮਿਲ ਚੁੱਕੀ ਹੈ ਤਾਂ ਦੋਹਾਂ ਦਾ ਵਿਆਹ ਵੀ ਹੋ ਚੁੱਕਿਆ, ਕਿਉਂਕਿ ਦੋਨਾਂ ਦਾ ਖੂਨੀ ਰਿਸ਼ਤਾ ਨਹੀਂ ਸੀਗਾ, ਜਿਸ ਕਰਕੇ ਵਿਆਹ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ।